ਲੁੱਟ ਲਈ ਲੁਟੇਰਿਆਂ ਨੇ, ਦੌਲਤ ਦੀ ਤੋੜ ਜਾਰੀ ਆਈ।
ਓ ਹੁਸਨਾ
ਦਰਦ ਵੰਡਾਉਂਦਾ ਬਹਿ ਕੇ, ਭਾਰਤ ਫੁਲਵਾੜੀ ਦੇ ਹਰ ਥਾਂ ਫੁੱਲ ਕਮਲਾਂ ਦੇ ਟਹਿਕੇ।
ਲੈ ਗਦਾ ਗਰੀਬੀ ਦੀ ਥਾਂ ਥਾਂ ਕਰੂ ਪਾਪ ਦੀ ਭੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਓ ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਹਵਾਨਾਂ ਵਾਂਗੂ, ਕੋਈ ਹਿੰਮਤ ਕਰਕੇ ਤੇ ਰੋਕੇ ਜ਼ੁਲਮ ਜਵਾਨਾਂ ਵਾਂਗੂ।
ਮਾੜੇ ਦੁਖਿਆਰਿਆਂ ਦੀ, ਮਾੜੇ ਦੁਖਿਆਰਿਆਂ ਦੀ ਨੱਪੀ ਜਰਵਾਣਿਆਂ ਨੇ ਕੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਓ ਮੁੱਲਾਂ ਦੇ ਆਵ ਜੋ ਦੁਨੀਆ ਲੁੱਟਦੇ ਬੈਠ ਮਸੀਤੇ, ਸੰਗ ਸ਼ਰਾਂ ਵਾਲਿਆਂ ਨੇ ਸੱਚੇ ਢੰਗ ਦਿਓੜੋ ਕੀਤੇ।
ਸੰਸਾਦ ਜਲਾਦ ਬਣੇ ਚੜ੍ਹ ਕੇ ਨਾਨਕ ਤਲਵੰਡੀ।
ਓ ਲਾਲੋ ਤੇ ਭਾਗੋ ਦਾ ਪਿਆ ਜੋ ਹਰਕ ਮਟਾਉਣਾ ਇਹਨੇ, ਜੋ ਡਰਨ ਸ਼ੂਟਰਾਂ ਤੋਂ ਸਭ ਦਾ ਮਾਣ ਵਧਾਉਣਾ ਇਹਨੇ।
ਓ ਵਲ ਕੱਢਣੇ ਵਾਲਿਆਂ ਦੇ, ਵਲ ਕੱਢਣੇ ਵਾਲਿਆਂ ਦੇ ਸਿੱਧੇ ਕਰਨੇ ਸਿੱਧ ਪਖੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਓ ਇਹਦੇ ਮਿੱਠੇ ਬੋਲਾਂ ਨੇ ਦੁਨੀਆ ਸਿੱਧੇ ਰਾਹੇ ਪਾਉਣੀ, ਖੂਨਖਾਰ ਹੰਕਾਰੀਆਂ ਨੂੰ ਇਸ ਨੇ ਪਿਆਰ ਦੀ ਜਾਚ ਸਿਖਾਉਣੀ।
ਬਲਦੇਵ ਜਿੱਧਰ ਲੰਘ ਜੂ ਸਭ ਦੇ ਦੁੱਖ ਜਾਊਗਾ ਖੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਓ ਇਹ ਨਹੀਂ ਪਰ ਦੁਨੀਆ ਦਾ ਜਿਸ ਦੀ ਸਿਫਤ ਕਰਨ ਜਨਮੋਣੇ, ਠੱਗ ਚੋਰ ਭੂਮੀਏ ਗਏ ਦਰਸ਼ਨ ਕਰਕੇ ਸਿੱਧੇ ਹੋਣੇ।
ਬਲਦੇਵ ਜਿੱਧਰ ਲੰਘ ਜੂ ਸਭ ਦੇ ਦੁੱਖ ਜਾਊਗਾ ਖੰਡੀ, ਹਮਦਰਦ ਗਰੀਬਾਂ ਦਾ ਆਇਆ
ਗੁਰੂ ਨਾਨਕ ਤਲਵੰਡੀ।
ਵਾਹਿਗੁਰੂ ਜੀ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਤਿਨਾਂ ਦਾ ਅਵਤਾਰ ਪੁਰਬ ਬੜੀ ਚੜ੍ਹਦੀ ਕਲਾ ਨਾਲ ਮਨਾ ਰਿਹਾ ਖਾਲਸਾ ਜੀ। ਮਨ ਖੁਸ਼ ਹੋ ਗਿਆ। ਕਿਉਂ ਕਿ ਰਾਤਰੀ ਦੇ ਦੀਵਾਨ ਬਹੁਤ ਘੱਟ ਲੱਗਦੇ ਆ ਜੀ ਆਪਣੇ ਮਾਝੇ ਦੇ ਵਿੱਚ, ਮਾਲਵੇ ਵਿੱਚ ਬਹੁਤ ਲੱਗਦੇ ਆ। ਅਸੀਂ 6 ਸਾਲ ਤਲਵੰਡੀ ਸਾਬੋ ਕੇ ਰਹੇ ਆ ਜੀ। ਜਦੋਂ ਸਾਡਾ ਹੈੱਡਕੁਆਟਰ ਬਠਿੰਡੇ ਤਲਵੰਡੀ ਸਾਬੋ ਕੇ ਬਣਿਆ ਤੇ ਬਾਬਾ ਜੀ ਉੱਥੇ ਰਾਤ ਦੇ ਦੀਵਾਨ ਬੇਅੰਤ ਲੱਗਦੇ ਸੀ, ਰਾਤ ਦੇ 12-12 ਵਜੇ ਤੱਕ। ਅਜੇ ਤੇ ਸੰਗਤ ਜੀ 9 ਹੀ ਵੱਜੇ ਆ, ਸੰਗਤਾਂ ਘਟ ਗਈਆਂ ਵਾ। ਸੰਗਤਾਂ ਨੂੰ ਬੇਨਤੀ ਆ, ਸੰਗਤ ਜੀ, ਬੜੇ ਵਿਦਵਾਨ ਬੁਲਾਰੇ ਆਪ ਜੀ ਨੇ ਬੁਲਾਏ ਆ। ਆਓ, ਸਮਾਂ ਸਾਡੇ ਕੋਲੇ ਵੀ ਸੀਮਤ ਆ, ਮੈਂ ਇੱਧਰ ਉੱਧਰ ਦੀਆਂ ਗੱਲਾਂ ਨਾ ਹੀ ਕਰਾਂ, ਕਿਉਂਕਿ ਇਤਿਹਾਸ ਦੀ ਗੱਲ ਵੀ ਰੱਖਾਂ। ਫਤਿਹ ਦੀ ਸਾਂਝ ਪਾਈਏ ਜੀ, ਗਰਜਵੀਂ ਆਵਾਜ਼ ਵਿੱਚ ਆਖੀਏ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਸੰਤੋਖ ਸਿੰਘ ਜੀ, ਸੰਪਰਦਾਇ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲੇ ਕਥਾਵਾਚਕ, ਉਹਨਾਂ ਵੱਲੋਂ ਸਤਿਕਾਰ ਭੇਜਿਆ ਗਿਆ। ਸੰਗਤ ਜੀ, ਕਥਾ ਹਨੇਰੀ, ਕੀਰਤਨ ਮੀਂਹ ਤੇ ਇਤਿਹਾਸ ਧੁੱਪ। ਫਿਰ ਸਰਵਣ ਕਰ ਲਿਓ ਜੀ।